ਸਾਡਾ ਭਰਾ ਹੀ ਮੁੰਡਾ ਰਜੇਸ਼ ਕੁਮਾਰ, ਉੱਦਾਂ ਉਹਨੂੰ ਸੋਨੂ ਸੋਨੂ ਆਂਦੇ, ਫਾਸਟਵੇ 'ਚ ਕੰਮ ਕਰਦਾ ਸੀ, ਸੋਨੂ ਫਾਸਟਵੇ ਦੇ ਨਾਮ ਨਾਲ ਜਾਣਿਆ ਜਾਂਦਾ ਸੀ।
ਦੇ ਨਾਂ ਤੋਂ ਜਾਣਿਆ ਜਾਂਦਾ ਹੈ।
ਉਹ ਇੰਨਾ ਕੁ ਵਧੀਆ ਬੰਦਾ ਸੀ ਵੀ ਉਹ ਗੋ- ਆਤਮ ਹੱਤਿਆ ਨਹੀਂ ਕਰ ਸਕਦਾ, ਨਾ ਹੀ ਇਹਨੂੰ ਅਟੈਕ ਹੋ ਸਕਦਾ, ਕਿਉਂਕਿ ਉਹ ਮਿਹਨਤ ਵੀ ਲਾਉਂਦਾ ਸੀ ਬੰਦਾ ਤੇ ਵਧੀਆ ਬੰਦਾ ਸੀ।
ਹਾਂਜੀ।
ਉਹਨੂੰ ਉਹਨੇ ਸੱਜਣਾ ਨੇ ਹੀ ਗੋਲੀ ਮਾਰੀ ਆ।
ਜੀ।
ਜਿਹੜੇ ਆਂਦੇ ਆ ਵੀ ਇੱਕ ਗੋਲੀ ਉਹਦੇ ਲੈਪਟਾਪ ਤੇ ਵੱਜੀ ਆ,
ਜੀ।
ਮੇਰੀ ਛਾਤੀ ਤੇ।
ਇੱਕ ਗੋਲੀ ਉਹਦੀ ਛਾਤੀ ਤੇ ਵੱਜੀ ਆ। ਕਹਿੰਦੇ ਆ ਜੀ ਉਹਨੇ ਆਤਮ ਹੱਤਿਆ ਕੀਤੀ ਆ ਜੀ, ਉਹਨੇ ਆਪਣੇ ਆਪ ਤੇ ਗੋਲੀ ਮਾਰੀ ਆ। ਤੁਸੀਂ ਅੱਜ ਤੱਕ ਦੱਸੋ ਕਿਹੜੇ ਨੇ, ਕਿਹੜੇ ਬੰਦੇ ਨੇ ਅੱਜ ਤੱਕ ਆਪਣੀ ਛਾਤੀ 'ਚ ਗੋਲੀ ਮਾਰ ਕੇ ਆਤਮ ਹੱਤਿਆ ਕੀਤੀ ਆ?
ਹਾਂਜੀ।
ਕੀਤੀ ਆ ਕਿਸੇ ਨੇ? ਜਾਂ ਅਗਲਾ ਇੱਥੇ ਰੱਖਦਾ ਵਾ
ਜੀ।
ਜਾਂ ਇੱਥੇ ਰੱਖਦਾ ਵੀ ਮੈਂ ਹੁਣ ਦੁਨੀਆ ਤੋਂ ਰੁਖਸਤ ਹੋਣਾ।
ਹੂੰ ਹੂੰ ਹਾਂਜੀ।
ਉਹਨੂੰ ਰੁਖਸਤ ਹੋਣ ਦੀ ਕੀ ਲੋੜ ਸੀ ਵੀ?
ਜੀ।
ਉਹ ਤੇ ਹੀਰਾ ਬੰਦਾ ਸੀ, ਟੌਪ ਦਾ ਕੰਮ ਚੱਲਣ ਡਿਆ ਸੀ, ਕੇਬਲ ਦਾ ਕੰਮ ਕਰਦਾ ਸੀ, ਇੱਜ਼ਤ ਦੀ ਰੋਟੀ ਖਾਣ ਡਿਆ ਸੀ।
ਭਾਜੀ, ਇਹ ਕਿੱਥੋਂ ਦੀ ਗੱਲ ਹੈ?
ਹਰ ਇੱਕ ਪੁਲਿਸ ਅਫਸਰ ਉਹਦੇ ਇੰਨੇ ਕੁ ਪ੍ਰੇਮੀ ਸੀ ਪੁਲਿਸ ਨਾਲ ਉਹਦਾ, ਇੰਨਾ ਕੁ ਪ੍ਰੇਮੀ, ਹਰ ਇੱਕ ਪੁਲਿਸ ਅਫਸਰ ਦੇ ਨਾਲ ਉਹਦੀ ਫੋਟੋ ਹੋਊਗੀ। ਇੱਥੋਂ ਤੱਕ ਸੀ ਪੀ ਸਾਹਿਬ ਤੱਕ ਵੀ ਉਹ ਮਿਲਿਆ ਹੋਊਗਾ।
ਠੀਕ।
ਇਹ ਕਿੱਥੋਂ ਦੀ ਵਾਰਦਾਤ ਹੈ ਜੀ?
ਇਹ ਗਲੀ ਨੰਬਰ ਛੇ ਬਟਾਲਾ ਰੋਡ ਦੀ ਗੱਲ ਹੈ।
ਇਹ ਕਿੱਦਣ ਦੀ ਗੱਲ ਹੈ ਜੀ?
ਇਹ ਮੰਗਲਵਾਰ ਰਾਤ ਦੀ ਗੱਲ ਆ।
ਮੰਗਲਵਾਰ
ਤੇ ਪਹਿਲਾਂ ਉਹਨਾਂ ਐਂਬੂਲੈਂਸ ਮੰਗਾਈ ਆ, ਐਂਬੂਲੈਂਸ ਮੰਗਾ ਕੇ ਮੁੜ ਕੇ ਵਾਪਸ ਮੋੜਤੀ ਆ, ਨਹੀਂ ਜੀ ਅਟੈਕ ਹੋਇਆ ਜੀ ਇਹਨੂੰ, ਉਹ ਬੰਦਾ ਸਾਡਾ ਠੀਕ ਆ, ਕੋਈ ਗੱਲ ਨਹੀਂ।
ਜੀ।
ਐਂਬੂਲੈਂਸ ਕਿੰਨਾਂ ਵੱਲੋਂ ਮੰਗਾਈ ਜਾ ਰਹੀ ਹੈ? ਗੋਲੀ ਕਿੰਨਾਂ ਵੱਲੋਂ ਚਲਾਈ ਗਈ ਹੈ ਜੀ?
ਜਿਹੜੇ ਉਹਦੀ ਉਹ ਹੁਣ ਉਹ ਆਂਦੇ ਜੀ ਉਹਨੇ ਆਤਮ ਹੱਤਿਆ ਕੀਤੀ ਆ। ਪਿਸਟਲ ਜਿਹੜੇ ਬੰਦੇ ਦਾ ਲਾ ਲਿਆ ਵਾ, ਉਹ ਪ੍ਰਿੰਸ ਬਾਰ ਹੁੰਦੀ ਸੀ ਪਹਿਲਾਂ, ਹੁਣ ਬਬਲੂ ਬਾਰ ਹੋ ਗਈ ਆ। ਉਹਦਾ ਪਿਸਟਲ ਹੀ, ਲੋਕਾਂ ਦੇ ਪਿਸਟਲ ਸਾਰਿਆਂ ਦੇ ਜਮ੍ਹਾਂ ਨੇ, ਲਾਇਸੈਂਸੀ ਰਿਵਾਲਵਰ, ਪਿਸਟਲ ਸਭ ਕੁਝ ਜਮ੍ਹਾਂ ਨੇ, ਕਿਉਂਕਿ ਚੋਣ ਜਾਬਤਾ ਲੱਗਾ।
ਜੀ। ਜੀ।
ਤੇ ਫਿਰ ਉਹਦਾ ਪਿਸਟਲ ਉਹ ਕਿੱਦਾਂ ਮੰਗ ਕੇ ਲੈ ਗਿਆ ਜੀ? ਉਹ ਹੈ ਜੀ ਉਹ ਮੇਰਾ ਪਿਸਟਲ ਮੇਰਾ ਲੈ ਜਾਂਦਾ ਹੁੰਦਾ ਸੀ ਤੇ ਪਹਿਲਾਂ ਲੈ ਜਾਂਦਾ, ਤੇ ਪਹਿਲਾਂ ਕਿਉਂ ਨਹੀਂ ਆਤਮ ਹੱਤਿਆ ਕੀਤੀ ਉਹਨੇ?
ਕਿਹਦੇ ਵੱਲੋਂ ਕਿਹਾ ਜਾ ਰਿਹਾ ਕਿ ਲੈ ਕੇ ਜਾਂਦਾ ਪਿਸਟਲ?
ਬਬਲੂ ਵੱਲੋਂ। ਜਦੋਂ ਕਿ ਇੱਥੇ ਤਿੰਨ ਸੌ ਛੇ ਦਾ ਪਰਚਾ ਦਰਜ ਕਰਾਤਾ ਵਾ, ਉਹਦੀ ਜਨਾਨੀ ਤੇ ਪਰਚਾ ਦੇ ਦਿੱਤਾ ਤਿੰਨ ਸੌ ਛੇ ਦਾ, ਤੇ ਨਿਰਾ ਹੀ ਧੱਕਾ ਹੁੰਦਾ।
ਅੱਛਾ, ਇਹ ਤਿੰਨ ਸੌ ਛੇ ਦਾ ਪਰਚਾ ਕੀਤਾ ਗਿਆ ਜੀ ਇਹਨਾਂ ਵੱਲੋਂ?
ਤਾਂ ਜਦੋਂ ਕਿ ਤਿੰਨ ਸੌ ਦੋ ਦਾ ਪਰਚਾ ਬਣਦਾ ਵਾ, ਬੰਦੇ ਤੇ ਬਣਦਾ, ਜਿਹੜੇ ਬੰਦੇ ਨੇ ਪਿਸਟਲ, ਜਿਹੜੇ ਬੰਦੇ ਦਾ ਪਿਸਟਲ ਸੀ।
ਜੀ।
ਇਹਨਾਂ ਦਾ ਆਪਦਾ ਘਰ ਸੀ ਕਿ ਕਿਰਾਏ ਤੇ ਰਹਿੰਦੇ ਸੀ?
ਇਹ ਬਬਲੂ ਕਿਰਾਏ ਤੇ ਹੀ,
ਬਬਲੂ ਦੇ ਘਰ ਕਿਰਾਏ ਤੇ ਰਹਿੰਦਾ ਹੈ। ਬਬਲੂ ਦੇ ਘਰ ਕਿਰਾਏ ਤੇ ਰਹਿੰਦਾ ਹੈ।
ਬਬਲੂ ਦੇ ਘਰ ਹੀ ਰਹਿੰਦੇ? ਬਬਲੂ ਦੇ ਘਰ ਹੀ।
ਬਬਲੂ ਦੇ ਬਬਲੂ ਦੇ ਘਰ ਹੀ ਕਿਰਾਏ ਤੇ ਰਹਿੰਦਾ ਸੀ।
ਹਾਂਜੀ।
ਜੀ।
ਉਹਨਾਂ ਨੇ ਦੋ ਤਿੰਨ ਘਰ ਬਣਾਏ ਸੀ।
ਕਿਰਾਏ ਦੇ ਵੀ ਤੇ ਬਾਹਰ ਵੀ ਆ ਉਹਦੀ।
ਜੀ।
ਤੇ ਉਹਨੇ ਤੁਸੀਂ ਉਹਦੀ ਭੈਣ ਆ ਇਹ, ਇਹਨਾਂ ਨੂੰ ਵੀ ਇੱਕੋ ਗੱਲ ਦੱਸੀ ਆ। ਭੈਣ ਜੀ, ਤੁਸੀਂ ਦੱਸੋ ਆਪਣੇ ਮੂੰਹੋਂ।
ਸਾਹਮਣੇ ਤੁਸੀਂ ਦੱਸੋ, ਪਹਿਲਾਂ ਤੁਸੀਂ ਦੱਸੋ।
ਉਹਨੂੰ ਯਾਰ ਮੇਰੇ ਕੋ ਤੇ ਉਹਨੇ ਤੀਜੇ ਚੌਥੇ ਦਿਨ ਆਉਣਾ, ਮੇਰੇ ਨਾਲ ਦਰਬਾਰ ਸਾਹਿਬ ਤੱਕ ਜਾ ਕੇ ਆਉਂਦਾ ਦਾ ਆਉਣਾ ਉਹਨੇ।
ਹਾਂਜੀ।
ਉਹਨੇ ਮੈਨੂੰ ਕਹਿਣਾ, ਭਾਜੀ ਇਹ ਤੁਹਾਡੇ ਨਾਲ ਇੱਕ ਅੱਧੇ ਦਿਨ ਤੁਹਾਡੇ ਨਾਲ ਦਰਬਾਰ ਸਾਹਿਬ ਮੈਨੂੰ ਜਦੋਂ ਮਰਜੀ ਐਤਵਾਰ ਦੇ ਐਤਵਾਰ ਲੈ ਜਾਇਆ ਕਰੋ।
ਜੀ।
ਮੈਂ ਕਿਹਾ, ਤੂੰ ਸ਼ਰਾਬ ਪੀਣੀ ਹੁੰਦੀ ਆ ਕੰਜਰਾ, ਤੇ ਤੂੰ ਫਿਰ ਆ ਕੇ ਸ਼ਰਾਬ ਨਹੀਂ ਪੀਣੀ।
ਜੀ। ਹੂੰ ਹੂੰ।
ਉਹ
ਸੰਸਕਾਰ ਹੋਇਆ, ਉਹ ਕਿਹਦੀ ਦੇਖ ਰੇਖ 'ਚ ਹੋਇਆ ਜੀ?
ਬਬਲੂ ਨੇ ਕੀਤਾ ਸ਼ਹੀਦਾਂ ਸਾਹਿਬ ਜਾ ਕੇ ਸੰਸਕਾਰ।
ਨਹੀਂ, ਜਦੋਂ ਸੰਸਕਾਰ ਕੀਤਾ ਗਿਆ ਜੀ, ਉਹ ਮੁ- ਮੁੰਡੇ ਦੇ ਜਿਹੜੇ ਮਾਤਾ ਪਿਤਾ ਜਾਂ ਉਹਨਾਂ ਦੀ ਭੈਣ ਪਰਿਵਾਰ?
ਉਹ ਨਾ ਉਹਦਾ ਮਾਂ, ਨਾ ਉਹਦਾ ਭਰਾ, ਨਾ ਉਹਦੀਆਂ ਭੈਣਾਂ ਆ।
ਨਾ ਹੀ ਉਹਦੀ ਭੈਣ।
ਸਭ ਤੋਂ ਵੱਡੀ ਭੈਣ ਉਹਦੀ ਖੜੀ ਆ, ਇਹਨਾਂ ਨੂੰ ਵੀ ਨਹੀਂ ਹੀ ਸੱਦਿਆ ਗਿਆ ਉੱਥੇ। ਤੇ ਮੁੰਡੇ ਦੀ ਮਾਤਾ ਨੇ ਕਿਹਾ ਵੀ ਆਪਾਂ ਕਰਨਾ ਵਾ ਸੀਤਲਾ ਮੰਦਿਰ ਸੰਸਕਾਰ, ਤੁਸੀਂ ਉੱਥੇ ਲਿਆਓ। ਉਹਨਾਂ ਤੇ ਉਹਨੂੰ ਉਹਦੀ ਮਾਂ ਨੂੰ ਵੀ ਇਹ ਕਿਹਾ ਵੀ ਇਹ ਹਾਰਟ ਅਟੈਕ ਨਾਲ ਮਰਿਆ।
ਕਤ- ਕਤਲ ਹੋਣ ਤੋਂ ਕਤਲ ਹੋਣ ਤੋਂ ਬਾਅਦ ਕਿੰਨੀ ਦੇਰ ਬਾਅਦ ਇਹਨਾਂ ਨੂੰ ਦੱਸਿਆ ਗਿਆ?
ਕਤਲ ਹੋਣ ਦੇ ਬਾਅਦ ਇਹਨਾਂ ਨੂੰ ਤੇ ਵਿਚਾਰਿਆਂ ਨੂੰ ਰਾਤ ਪਤਾ ਲੱਗਾ ਬਾਰਾਂ ਇੱਕ ਵਜੇ ਨਾ,
ਚਾਰ ਵਜੇ, ਚਾਰ ਵਜੇ ਸਰ।
ਸਾਨੂੰ ਚਾਰ ਵਜੇ ਪਤਾ ਲੱਗਾ ਏ, ਮੰਮੀ ਨੇ ਫੋਨ ਕੀਤਾ ਏ ਉਹ ਵੀ।
ਦਿਨੇ ਚਾਰ ਵਜੇ। ਉਹ ਵੀ ਇਹ ਕਿਹਾ ਵੀ ਤੇਰੇ ਭਰਾ ਨੇ ਆਤਮ ਹੱਤਿਆ ਕਰ ਲਈ ਹੈ, ਜਦ ਕਿ ਨਾ ਉਹਦੇ ਕੇ ਸੱਜਣ ਨੂੰ ਦੱਸਿਆ ਗਿਆ, ਨਾ ਉਹਦੇ ਕੇ ਮਿੱਤਰ ਨੂੰ ਦੱਸਿਆ ਗਿਆ, ਨਾ ਕਿ ਭੈਣ ਭਰਾ ਨੂੰ। ਤੇ ਮੈਂ
ਅੱਛਾ, ਪਹਿਲਾਂ ਪਹਿਲਾਂ ਅਟੈਕ ਦਾ ਦੱਸਿਆ ਗਿਆ, ਫਿਰ ਆਤਮ ਹੱਤਿਆ ਦੱਸਿਆ ਗਿਆ।
ਪਹਿਲਾਂ ਅਟੈਕ ਦਾ ਦੱਸਿਆ ਗਿਆ ਜੀ, ਅਟੈਕ ਹੋ ਗਿਆ ਉਹਨੂੰ, ਫਿਰ ਆਂਦੇ ਜੀ ਆਤਮ ਹੱਤਿਆ ਕਰ ਲਈ ਉਹਨੇ। ਹੁਣ ਜਿਹੜਾ ਉਹਦੇ ਘਰ ਲੈਪਟਾਪ ਪਿਆ, ਇਹਨਾਂ ਨੇ ਦੱਸਿਆ ਭਾਈ ਸਾਹਿਬ ਨੇ ਵੀ ਉਹਦੇ ਜੀਜਾ ਜੀ ਨੇ ਉਹਨਾਂ ਦੱਸਿਆ ਵੀ ਉਹਦੇ ਲੈਪਟਾਪ ਦੇ ਵਿੱਚ ਵੀ ਗੋਲੀ ਵੱਜੀ ਆ,
ਠੀਕ ਹੈ
ਦੀਵਾਰ ਤੇ ਵੀ ਖੂਨ ਹੈਗਾ।
ਦੀਵਾਰ ਤੇ ਵੀ ਖੂਨ ਲੱਗਾ।
ਜੀ। ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ ਤੁਸੀਂ?
ਇਨਸਾਫ ਦੀ ਮੰਗ ਕਰਨੀ ਅਸੀਂ, ਹੋਰ ਕਾਹਦੀ ਮੰਗ ਕਰਨੀ ਹੈ? ਅਸੀਂ ਇਹ ਤਾਂ ਨਹੀਂ ਕਹਿੰਦੇ ਵੀ ਉਹਨੂੰ ਗੋਲੀ ਮਾਰੋ, ਉਹਨੂੰ ਇਨਸਾਫ ਦਿਓ।
ਜੀ। ਚੈਨਲ ਭੈਣ ਦੀ ਗੱਲ।
ਹਾਂਜੀ, ਕੱਲ੍ਹ ਨਾ ਇੱਕ ਰਜਨੀ ਨਾਮ ਦੀ ਔਰਤ, ਵਾਈਫ ਆਫ ਮੋਨੂ ਜਿਹੜਾ ਵਾ, ਉਹ ਮੇਰੇ ਕੋਲ ਆਈ ਸੀ ਵੀ ਉਹਦੇ ਭਰਾ ਸੋਨੂ, ਜਿਹੜਾ ਕਿ ਆਰਤੀ ਲੜਕੀ ਨਾਲ ਸ਼ਾਦੀਸ਼ੁਦਾ ਵਾ, ਉਹਨੇ ਆਪਣੀ ਜਨਾਨੀ ਦੇ ਨਾਲ ਗਲਤ ਰਿਲੇਸ਼ਨ ਦੇ ਸ਼ੱਕ ਦੇ ਆਧਾਰ ਤੇ ਲੜਾਈ ਝਗੜੇ ਦੌਰਾਨ ਕਿਸੇ ਦੇ ਪਿਸਟਲ ਦੇ ਨਾਲ ਗੋਲੀ ਚਲਾ ਲਈ ਹੈ ਔਰ ਡੈਥ ਹੋ ਗਈ ਸੀ। ਉਹਦੀ ਖਬਰ ਉਹਨਾਂ ਨੂੰ ਵੀ ਦਿੱਤੀ ਗਈ ਸੀ, ਇਹਨਾਂ ਨੂੰ ਵੀ, ਲੇਕਿਨ ਇਹਨਾਂ ਨੇ ਬਾਅਦ ਵਿੱਚ ਜਦੋਂ ਸੰਸਕਾਰ ਤੇ ਗਏ ਨੈਕਸਟ ਡੇ, ਨਾ ਇਹਨਾਂ ਨੂੰ ਸੰਸਕਾਰ ਤੇ ਸ਼ਾਮਲ ਕੀਤਾ ਗਿਆ ਔਰ ਨਾ ਹੀ ਇਹਨਾਂ ਨੂੰ ਕਿਸੇ ਰਸ- ਅ, ਕੋਈ ਰਸ ਅ, ਰਸਮੀ ਕਿਰਿਆਵਾਂ 'ਚ ਸ਼ਾਮਲ ਕੀਤਾ ਗਿਆ, ਜਿਹਦੇ ਆਧਾਰ ਤੇ ਬਾਅਦ ਵਿੱਚ ਇਹਨਾਂ ਦਾ ਆਪਸ ਵਿੱਚ ਡਿਸਪਿਊਟ ਵੀ ਵਧਿਆ ਤੇ ਨਾ ਕੋਈ ਥਾਣੇ ਇਨਫੋਰਮੇਸ਼ਨ ਦਿੱਤੀ ਗਈ ਸੀ ਤੇ ਨਾ ਹੀ ਕੋਈ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਗਈ ਸੀ ਇਹਨਾਂ ਵੱਲੋਂ ਜੀ। ਜਦੋਂ ਇਹ ਮੇਰੇ ਕੋਲ ਆਏ, ਮੈਂ ਤਸਦੀਕ ਕੀਤੀ, ਇਹਨਾਂ ਦਾ ਬਿਆਨ ਕਲਮਬੰਦ ਕੀਤਾ। ਬਿਆਨ ਕਲਮਬੰਦ ਕਰਨ ਤੋਂ ਬਾਅਦ ਵਿੱਚ ਜਿਹੜੀ ਆਰਤੀ ਨਾਮ ਦੀ ਲੜਕੀ ਸੀ, ਜਿਹਦੇ ਨਾਲ ਸੋਨੂੰ ਸ਼ਾਦੀਸ਼ੁਦਾ ਸੀ, ਉਹਦੇ ਦੇ ਖਿਲਾਫ ਪਲੱਸ ਇੱਕ ਬਬਲੂ ਦੇ ਖਿਲਾਫ ਜੋ ਇਹਨੇ ਦਿਖਾਇਆ ਵੀ ਉਹਦੇ ਪਿਸਟਲ ਨਾਲ ਗੋਲੀ ਚੱਲੀ ਹੈ ਤੇ ਉਹਦੇ ਖਿਲਾਫ ਤਿੰਨ ਸੌ ਛੇ ਮੁਕੱਦਮਾ ਨੰਬਰ ਇਕਿਆਸੀ ਜਿਹੜੀ ਕੱਲ੍ਹ ਮਿਤੀ ਉੱਨੀ ਨੂੰ ਜਿਹੜਾ ਦਰਜ ਕੀਤਾ ਗਿਆ, ਅਧੀਨ ਧਾਰਾ ਤਿੰਨ ਸੌ ਛੇ, ਠੀਕ ਹੈ, ਦੋ ਸੌ ਇੱਕ, ਚੌਂਤੀ ਆਈ ਪੀ ਸੀ, ਪੱਚੀ ਸਤਾਈ ਚੁੰਜਾ ਨਾੜਾ
ਜੀ ਅ, ਸਰ, ਚੋਣ ਜਾਬਤਾ ਲੱਗੇ ਹੋਣ ਦੇ ਬਾਵਜੂਦ ਬਬਲੂ ਦਾ ਜਿਹੜਾ ਲਾਇ ਅ, ਹਥਿਆਰ ਹੈ, ਉਹ ਜਮ੍ਹਾਂ ਨਹੀਂ ਸੀ ਕਰਵਾਇਆ ਗਿਆ?
ਨਹੀਂ ਜੀ, ਉਹ ਇਲਾ- ਉਹਦੀ ਰਿਹਾਇਸ਼ ਜਿਹੜੀ ਹੈ ਇਲਾਕਾ ਥਾਣਾ ਮੋਹਕਮਪੁਰੇ ਦੇ ਵਿੱਚ ਹੀ। ਸਾਰੇ ਮੁੱਖ ਅਫਸਰ ਥਾਣਾ ਵੱਲੋਂ ਪਲੱਸ ਮਾਨਯੋਗ ਡੀਸੀ ਸਾਹਿਬ ਵੱਲੋਂ, ਮਾਨਯੋਗ ਸੀਪੀ ਸਾਹਿਬ ਵੱਲੋਂ ਜਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ ਆਲ ਓਵਰ ਸਿਟੀਜ਼ਨਸ ਨੂੰ, ਜਿਨ੍ਹਾਂ ਕੋਲ ਲਾਇਸੈਂਸੀ ਹਥਿਆਰ ਨੇ, ਉਹ ਅਸਲਾ ਜਮ੍ਹਾਂ ਕਰਾਉਣ। ਉਹਨੇ ਅਸਲਾ ਨਹੀਂ ਜਮ੍ਹਾਂ ਕਰਾਇਆ, ਜਿਹਦੇ ਵਿੱਚ ਉਹਦੀ ਅਣਗਹਿਲੀ ਬਣਦੀ, ਉਹਦਾ ਲਾਇਸੈਂਸ ਕੈਂਸਲ ਕਰਨ ਬਾਰੇ ਵੱਖ ਤੌਰ ਤੇ ਲਿਖਿਆ ਜਾਏਗਾ।